ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 7:13 ਤੇ
ਸਵੇਰੇ ਸਵੇਰੇ ਕਰਾ ਲਈ ਕਲੋਲ।
ਸਵੇਰੇ ਸਵੇਰੇ ਹੋ ਗਿਆ ਕਾਂਡ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 7:13 ਤੇ ਉੱਠ ਖੜੇ ਆਪਾਂ। ਉੱਠਦੇ ਸਾਰੇ
ਕਰਾ ਲਿਆ ਕਾਂਡ।
ਕਾਂਡ ਕਰਾ ਲਿਆ, ਹੱਥ ਫੁੱਕ ਗਿਆ। ਚੀਸਾਂ ਵੱਜ ਰਹੀਆਂ,
ਇਲੈਕਟ੍ਰੀਸ਼ੀਅਨ ਬਣਿਆ ਸੀ ਸਵੇਰੇ ਸਵੇਰੇ।
ਤਾਰਾਂ ਹੀ ਪੁੱਠੀਆਂ ਲਾਤੀਆਂ ਹਨੇਰੇ 'ਚ। ਅਸੀਂ ਉੱਠ ਗਏ ਸੀਗੇ 6 ਕੁ ਵਜੇ,
5:46 ਦੇ, ਉਹ 36 ਦੇ।
5:30 ਕੁ ਵਜੇ ਉੱਠ ਗਏ ਸੀਗੇ। ਗੱਡੀ ਭਰਨ ਜਾਣਾ ਸੀਗਾ ਤੇ ਗੁਰਿੰਦਰ ਬਾਈ ਵਾਲੀ ਗੱਡੀ ਕਾਹਦੇ ਨੀ ਦੇਖਦੀ, ਉਹ ਤੁਹਾਨੂੰ ਦੱਸਦੇ ਆ। ਉਹ ਕੱਲ੍ਹ ਭਰ ਗਈ ਸੀਗੀ, ਕਿਉਂਕਿ ਆਪਾਂ ਵਲੌਗ ਸ਼ੁਰੂ ਨਹੀਂ ਕੀਤਾ ਸੀਗਾ, 2-3 ਦਿਨ ਹੋ ਗਏ ਬਣਾਇਆ ਨਹੀਂ, ਕਿਉਂਕਿ ਕੋਈ ਹੈ ਨਹੀਂ ਸੀਗਾ। ਇਸ ਟਾਈਮ ਹੈਗੇ ਆਪਾਂ ਜਲਗਾਉਂ। ਜਲਗਾਉਂ ਹੁਣ ਕਲਕੱਤੇ ਦੀ ਭਰਨ ਚੱਲੇ ਆ ਗੱਡੀ ਤੇ ਪਿਆਜ਼ ਭਰਨੇ ਆਪਾਂ ਨੇ। ਇਹ ਦੇਖਦੇ ਆ ਹੁਣ ਅੱਗੇ ਚੱਲ ਕੇ ਦੱਸਦਾ ਸਟੋਰੀ। ਹਾਲੇ ਤਾਂ ਚੀਸਾਂ ਵੱਜ ਰਹੀਆਂ ਬਾਈ ਫੁੱਲ। ਆਹ ਦੇਖ ਸਕਦੇ ਨਾ ਤੁਸੀਂ, ਉੱਪਰ ਇਹਦੇ ਛਾਲੇ ਹੋ ਗਏ, ਉਹ ਪਾਣੀ ਜਿਹਾ ਭਰ ਗਿਆ। ਇੱਧਰ ਵੀ, ਇਹ ਉਰੇ ਵੀ, ਇਹ ਇੱਥੇ ਕਨੂੰ ਵੀ ਆ, ਉਰੇ ਵੀ।
ਪਾਣੀ ਆ ਗਿਆ। ਬਣ ਕੇ ਚੱਲੇ ਜੇ।
ਹੋਰ
ਉਥੋਂ ਟੋਪ ਲੱਗੇ ਨਾ।
ਚੱਲ ਦੇਖਦੇ ਆ ਅੱਗੇ ਹੁਣ। ਇਹ ਹੋਇਆ ਇਹ ਉਹ ਹਨੇਰੇ 'ਚ ਆਪਣੇ ਦਾ ਸਹੀ ਦੇਖ ਲਏ, ਉਹ ਜਿਹੜੀ ਦੂਈ ਬੈਟਰੀ ਸੀਗੀ ਉਹਦੀ ਜਮਾ ਵਾਲੀ ਉੱਥੇ ਲਾਤੀ।
ਆਈ ਆਉਂਦੇ ਤਾਰ ਤੇ ਚਲੇ ਗਏ ਨਾ, ਉਹ ਲਾਲ ਤਾਰ ਨਿਕਲ ਨਹੀਂ ਰਹੀ।
ਉਹ ਆ
ਉਹਦੀ ਲਾਲ ਤਾਰ ਲੱਗੀ ਹੋਈ ਹੈ, ਕਿਹਾ ਲਾਲ ਲੱਗੀ ਹੈ, ਕੰਪਨੀ ਦੀ ਬੈਟਰੀ ਖੋਲੀ ਹੋਈ ਦੂਸਰੀ ਦੀ ਵੀ ਸਹੀ ਹੋਣੀ ਹੈ ਵੀ ਨਵੀਂ।
ਬਈ ਉਹ ਜਮਾ ਵਾਲੀ ਉਹ ਹੋਣੀ, ਉਹ ਮਾਈਨਸ ਤੇ ਲਾਲ ਲਾਈ ਵੀ ਸੀਗੀ, ਉਹ ਦੂਜੀ ਲਾਈ ਵੀ ਸੀਗੀ, ਉਹ ਵੀ ਉਹ ਦੂਜੀ ਵੀ ਲਾਲ ਸੀਗੀ।
ਉਹ ਤਾਂ ਹੀ ਤੇ ਉਹ ਨਹੀਂ ਹੋਇਆ ਨਾ ਦੇਖਿਆ। ਉਹ ਤੇ ਜਲਦੀ ਕਰੀ ਜਾਏ ਵੀ ਲਗਾਓ ਲਗਾਓ।
ਤਾਂ ਉਹਦੇ ਚੱਕਰ 'ਚ ਉਲਝ ਗਏ ਅਸੀਂ ਬਾਈ। ਤੇ ਹੁਣ ਅੱਗੇ ਜਾ ਕੇ ਦੱਸਦੇ ਆਂ ਵੀ 2-3 ਦਿਨ ਅਸੀਂ ਕਿਆ ਕਰਿਆ ਤੇ ਗੁਰਿੰਦਰ ਬਾਈ ਕਿੱਥੇ ਗਿਆ। ਆ ਬਾਈ ਅੰਕਲ ਆ ਗਿਆ ਸਾਡੇ ਨਾਲ। ਅੰਕਲ ਫਿਰ ਬੋਲ ਫਿਰ ਮਰਾਠੀ 'ਚ ਇਹਨਾਂ ਨੂੰ।
ਕਹਿਣਾ ਕਰਦਾ ਤਾ ਤਾਲਾ ਤਾਏ। ਅੰਕਲ ਪੰਜਾਬੀ ਵੀ ਬੋਲਦਾ, ਮਰਾਠੀ ਵੀ ਬੋਲਦਾ। ਅੰਕਲ ਜਾ ਰਿਹਾ ਸਾਨੂੰ ਛੱਡਣ ਉੱਥੇ ਜਿੱਥੇ ਆਪਾਂ ਨੇ ਗੱਡੀ ਭਰਨੀ ਹੈ।
ਓਏ ਬਾਈ ਵਾਲੀ ਗੱਡੀ ਭਰੀ।
ਤੇ ਸਾਡਾ ਤਾਂ ਸਮਾਨ ਵੇਖਣਾ ਹੀ ਅਸਤ ਵਿਅਸਤ ਹੋਇਆ ਵਾ ਪਿਆ। ਤੇ ਜਾ ਕੇ ਅੰਕਲ, ATM 'ਚੋਂ ਪੈਸੇ ਵੀ ਕਢਾਣੇ ਆ।
ਕਢਾਣੇ ਨਾ, ਇੱਥੇ ਅੱਗੇ ਹੈ ਨਾ।
ਹਾਂ, ਨਾ ਕਮਿਸ਼ਨ ਤਾਂ ਪਾਵਾਂ। ਲਓ ਬਈ ਮਿੱਤਰੋ, ਪੰਪ ਤੇ ਖੜੇ ਆ, ਇਹ ਤੇਲ ਪਵਾ ਲੈਂਦੇ ਆ ਇੱਥੇ 20,000 ਦਾ, ਬਾਕੀ ਕੁਛ ਕੈਸ਼ ਲੈ ਲਾਂਗੇ। क्या नाम है तुम्हारा?
जयराम।
ਦੇਰਾਮ?
जयराम।
ਜੈਰਾਮ, ਠੀਕ ਹੈ। ਇਹ ਅੰਕਲ ਦਾ ਪਿੰਡ ਵੀ ਇੱਥੇ ਹੀ ਆ, ਨੇੜੇ ਹੀ। ਚੱਲ ਹੁਣ।
ਵੀਡੀਓ ਬਣਾਈ ਰਹਿਲੇ।
ਤੱਕ ਨਾ। 15,000 का डाल दे। हाँ, ਮੀਟਰ ਕਰ ਲੈ ਜ਼ੀਰੋ। ਸਾਰੇ ਇਕੱਠੇ ਹੋ ਗਏ। ਹਾਂ। ਚੱਲਣ ਦੇ। ਹਾਂ, ਜਾਲੀ ਹੈ।
कंपनी का ही है, मतलब जो भी है। ऐसे टीटा लगा के डालते हैं।
ਲੈ ਅੰਕਲ ਦੀ ਮਰਾਠੀ ਸੁਣਾਉਂਦੇ ਆ ਤੁਹਾਨੂੰ।
सगळं काही।
ਹੈਂ, ਸਗੜਾ ਕਾਈ।
खाया प्याचं सगळं होई गेलं त्यांचं, हॉटेल मिटेल सगळं, झोपायला अलग जागा.
आपल्या इथे काही सोय नाही जेवण.
<laughs>
इसको अच्छी तरह से लो।
हाँ, सारे आ गए अच्छी तरह से।
इसका
लड़का है। इसका लड़का है? हाँ। <laughs> ये क्या बोल रहा है? वो बोल रहा है कि मेरा लड़का।
उसका बाप है मैं।
<laughs>
रेखा का। रेखा का हस्बैंड, रेखा का।
हाँ, लग गई टैंकी। ठीक है, फिर मिलेंगे। पर्ची बना दे।
तुम्हारे भी?
हाँ, बना दे।
निकाल देना।
और ये ही निकाल दे।
वो थोड़ी ना।
8007। 007।
तिकडे चालले गेले।
ਅੰਕਲ, ਕਿੰਨਾ ਕੁ ਰਹਿ ਗਿਆ?
भाई, तो हैगा 10, ਹੁਣ 15 ਕਿਲੋਮੀਟਰ।
15 ਕਿਲੋਮੀਟਰ ਰਹਿ ਗਿਆ। ਬਾਕੀ ਲੈ ਲਈ। ਚਲੋ ਠੀਕ ਹੈ ਬਾਈ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਕੰਡੇ ਤੇ। ਇੱਥੇ ਹੁਣ ਕੰਡਾ ਤੇ ਲੋਡ ਪਤਾ ਨਹੀਂ ਕਿੱਥੋਂ ਹੋਣਗੇ। ਤੇ ਆ ਪਿਆਜ਼ ਉਰੇ ਵੀ ਪਿਆ ਕੰਡੇ ਤੇ। ਇਹ ਜਿਹੜਾ ਬੋਰੀਆਂ 'ਚ ਪਿਆ, ਇਹ ਸਮਝ ਮੰਨ ਲਾ ਕੰਡਾ ਕਰਾਉਂਦੇ ਆ ਜਾਂ ਕਈਆਂ ਦਾ ਵਜਨ, ਜਿਵੇਂ ਹੁਣ ਆਪਣੀ ਗੱਡੀ 29.5 ਦਾ ਟਨ ਪਾਸ ਕਰਦੀ ਆ ਹਨਾ, ਉਹ ਉਤਾਰਿਆ ਵਾ ਪਿਆ ਕੁਛ ਉੱਦਾਂ ਪਿਆ ਹੁਣ। ਤੇ ਹੁਣ ਮਿੰਟੂ ਗਿਆ ਰਾਸ਼ਨ ਪਾਣੀ ਦਾ ਸਮਾਨ ਲੈਣ, ਆਪਾਂ ਦੇਖਦੇ ਆਂ ਬਾਹਰ ਅੰਦਰ ਜਾਣੇ ਦਾ ਪ੍ਰੋਗਰਾਮ। 37F 8007। ਹਾਂ, ਇਹ ਕੰਡਾ ਕਰਵਾਈਏ। ਕਿੰਨਾ? 150 ਰੁਪਏ ਦੇ ਦਈਏ।
गुरु, तुम तो बढ़िया आदमी हो।
क्या बोल रहे?
तुम तो बड़े आदमी हो।
<laughs>
ये क्या भैया, वो कल की एक गाड़ी आई थी, वो भी तुम्हारी थी क्या?
वो भी हमारी थी। हाँ, ਉਹ ਗੁਰਿੰਦਰ ਬਾਈ ਵਾਲੀ ਗੱਡੀ ਭਰ ਕੇ ਗਈ ਸੀ ਯਾਰ।
खुद ओनर हो आप? आप खुद ओनर हो गाड़ी के?
ਹਾਂ, ਵਜਨ ਆਇਆ ਆਪਣਾ 14,120। ਲਓ ਮਿੱਤਰੋ, ਕੰਡਾ ਲਿਆ ਕਰਾ ਆਪਾਂ। ਇੱਧਰ ਕੇਲਾ ਦੇਖੋ, ਕੇਲੇ ਦੇ ਬਾਗ, ਕੇਲਾ ਹੀ ਕੇਲਾ, ਪਿਆਜ਼, ਗੰਨਾ, ਸਭ ਕੁਝ ਹੁੰਦਾ ਔਰ ਸਿਰਫ ਜੀਰੀ ਨੂੰ ਛੱਡ ਕੇ। ਤੇ ਜੀਰੀ ਨਹੀਂ ਹੁੰਦੀ ਹੈ, ਭੇਡਾਂ ਵੀ ਹੁੰਦੀਆਂ ਇੱਧਰ। ਭੇਡਾਂ ਦਾ ਖੈਰ ਸਾਰੇ ਕਿਤੇ ਹੀ ਹੈ।
भैया, बाजार का दिन है आज।
ਹਾਂ।
चलो चलो, वो निकले ना भाई, निकल आराम देख पाए रे तिकून।
ਲਓ ਮਿੱਤਰੋ, ਗੱਡੀ ਲਾਤੀ ਆਪਾਂ ਨੇ ਪਿੰਡ ਚ ਲਿਆ ਕੇ, ਤੇ ਝਾੜੂ ਵੱਜ ਰਿਹਾ ਹੁਣੀ ਗੱਡੀ 'ਚ। ਕਹਿੰਦੇ ਅਸੀਂ ਮਾਰ ਦਿੰਦੇ ਆ, ਮੈਂ ਕਿਹਾ ਤੁਸੀਂ ਮਾਰ ਦਿਓ। ਤੇ ਸਾਹਮਣੇ ਦੁੱਧ ਵਾਲੀ ਥੈਲੀ ਲੈ ਆਏ ਆਪਾਂ, ਚਾਹ ਚੂ ਧਰਦੇ ਆ। ਨਿਆਣੇ ਆਏ ਉਰੇ ਪਿੰਡ ਦੇ, ਕਹਿੰਦੇ ਨਾਟਕ ਦਿਖਾਣੇ ਵਾਲੇ ਆ ਤੁਸੀਂ। ਮਿੰਟੂ ਨੂੰ ਟਾਕੀ ਖੋਲ ਕੇ ਪੁੱਛ ਰਿਹਾ, ਏ ਮਿੰਟੂ, ਨਾਟਕ ਦਿਖਾਣੇ ਵਾਲੇ ਆ ਤੁਮ? ਹੈਂ? ਕੰਡਾ ਮੈਨੂੰ ਵੀ ਇਹ ਕਹਿੰਦਾ ਨਾਟਕ ਨਾਟਕ। ਮੈਂ ਕਿਹਾ ਨਾਟਕ ਨੂਟਕ ਵਾਲੇ ਨਹੀਂ ਹੈਗੇ ਅਸੀਂ। ਨਿਆਣੇ ਹੈਰਾਨ ਹੋ ਹੋ ਕੇ ਦੇਖ ਰਹੇ ਗੱਡੀ। ਮਿੰਟੂ ਕਿੱਧਰ ਗਿਆ?
ਮੂੰਹ ਧੋ ਰਿਹਾ ਉੱਧਰ। ਲਓ ਵੀ ਮਿੱਤਰੋ, 315 ਗੱਟੇ ਪੈਣੇ ਸੀਗੇ ਇੱਥੋਂ, ਹੋ ਗਏ ਪੈ। ਤੇ ਹੁਣ ਜਾਣਾ ਆਪਣਾ ਉੱਥੇ ਹੀ ਕੰਡੇ ਤੇ ਦੁਬਾਰਾ। ਤੇ ਇੱਥੇ ਬਾਈ ਲੋਕ ਸੜਕ ਦੇ ਕਿਨਾਰੇ ਹੀ ਬੈਠ ਜਾਂਦੇ ਆ ਬਸ। ਮੈਂ ਬਾਅਦ ਚ ਧਿਆਨ ਕਰਿਆ, ਚੱਲ ਇਹ ਨਾ ਕੱਟ ਦੂੰਗਾ ਵਿੱਚ ਤੋਂ। ਤੀਵੀਆਂ ਕਿਆ, ਬੁੜੇ ਕਿਆ, ਬੁੜੀਆਂ ਸਭ, ਨਿਆਣੇ ਸਭ ਆਲੇ ਦੁਆਲੇ ਹੀ ਬਹਿ ਜਾਂਦੇ ਆ ਬਸ। ਲਓ ਵੀ ਮਿੱਤਰੋ, 14 ਟਨ ਵਜਨ ਹੋ ਗਿਆ ਸਮਝ, ਜਿਹੜਾ ਉੱਥੇ ਤੇ ਮਾਲ ਪਾਇਆ ਹਨਾ। ਤੇ ਹੁਣ ਕਹਿੰਦੇ ਵੀ ਖੇਤ 'ਚ ਵਾੜੋ ਗੱਡੀ, ਤੇ ਉੱਥੇ ਜਾ ਕੇ ਭਾਈ ਰਸਤਾ ਦੇਖਾਂਗੇ ਪਹਿਲਾਂ। ਜੇ ਤਾਂ ਜਾਣੇ ਵਾਲਾ ਹੋਇਆ ਫਿਰ ਤਾਂ ਵਾੜਾਂਗੇ, ਜੇ ਗਿੱਲਾ ਗੁੱਲਾ ਹੋਇਆ ਫੇਰ ਨਹੀਂ ਗੱਡੀ ਵੜਦੀ।
ਜ਼ਿਆਦਾ ਕੁੱਦਦੀ ਹੈ ਤੇ ਵਜਨ ਵੀ ਅੱਗੇ।
ਰਸਤਾ ਦੇਖ ਲਈਏ। ਉਰੇ ਤੱਕ ਤਾਂ ਪੱਕਾ ਹੀ है। कहाँ तक जाएगा?
गाड़ी यहाँ तक जाएंगी, ये फोकस दिख रहा है आपका, यहाँ से खेत में जाएंगे।
वो ऊपर मारना टॉर्च पेड़ पे।
पेड़ के आगे नहीं जाएंगे।
नहीं, नहीं, ये वाले पेड़ पे।
ये?
हाँ।
इसको घबराना नहीं।
नीचे तो गोहर पक्की होगा। तार भी है ऊपर, है ना?
तार को घबराना नहीं, लाइन जाए।
हैं?
लाइन नहीं उसमें।
हाँ।
बंद है लाइन। अगर तुम बोलेंगे तो डीपी बंद कर देंगे अपन।
बंद कर देना ना कभी उसमें जो ऊपर से।
देंगे उसको।
हाँ।
लाइन ने अब यहाँ से और रिवर्स जाके यहाँ जाएंगे, वो खेत में देखो माल, ये माल है। गाड़ी जाए ले दादा, दो गाड़ियाँ भर गए इधर ये खेत में।
अरे यार, 12 टायरी भर गया होएगा ना।
कितने टायरी था वो मालूम नहीं दादा। हाँ। ये माल है, ये माल है, ये इधर भी माल है। ये माल, ये माल, ये माल।
हाँ। ਲੋ ਜੀ, ਲੈ ਕੇ ਪਰਮਾਤਮਾ ਦਾ ਨਾਮ ਤੁਰ ਪਏ ਸੀਗੇ ਤੇ ਆ ਗਈ ਗੱਡੀ ਰੋਡ ਤੇ ਆਪਣੀ। ਤੇ ਹੁਣ
ਆ ਜਾਓ ਬਾਈ।
ਦੇਖਦੇ ਆ, ਅੱਗੇ ਤੇ ਮੋੜ ਕੇ ਲੈਣੇ ਆ। ਮਿੰਟੂ, ਸੀਸਾ ਉਹ ਇੱਧਰ ਨੂੰ ਘੁੰਮ ਗਿਆ, ਸੀਸਾ ਸੈੱਟ ਕਰ ਹੋਊਗਾ। आगे से घूम जाएगा गाड़ी।
हाँ, हाँ। आगे से देख, बराबर कर।
ਉਹ ਸ਼ੀਸ਼ਾ ਅੰਦਰ ਕਰ ਦੋ।
ਸ਼ੀਸ਼ਾ ਅੰਦਰ ਕਰ।
ये?
चलें?
ਅੰਦਰ ਕਰ ਦੋ, ਬਸ, ਬਸ, ਬਸ।
ਹਾਂ, ਪੈਪ ਬਾਹਰ ਨੂੰ ਖਿੱਚ ਥੋੜ੍ਹੀ ਜਿਹੀ ਐ।
ਲੈ ਲੈ।
ਲਓ ਮਿੱਤਰੋ, ਪਹੁੰਚ ਗਏ ਆਪਾਂ ਕੰਡੇ ਤੇ, ਤੇ ਕੰਡਾ ਕਰਵਾਉਂਦੇ ਆ ਹੁਣ। ਚੜ੍ਹਾ ਦੇਵਾਂ?
कितना भारी काम है।
ਇਹ ਵਜ਼ਨ ਜ਼ਿਆਦਾ ਹੋ ਗਿਆ।
त्याचा इतिहास संपला।
45,800। ਓਏ ਮਿੱਤਰੋ, ਟਾਈਮ ਹੋ ਗਿਆ, 12 ਵੱਜ ਗਏ ਤੇ ਕੰਡਾ ਕਰਵਾਇਆ ਹੁਣ ਫਾਈਨਲ ਆਪਣਾ। ਤੇ ਕੰਡਾ ਫਾਈਨਲ ਹੋ ਕੇ ਬਿਲਟੀਆਂ ਲਈਆਂ ਲੈ ਤੇ चलते हैं अब अपनी मंजिल की ओर। ਆਏ ਹਾਏ ਹਾਏ। ਸਤਿ ਸ੍ਰੀ ਅਕਾਲ ਜੀ। ਆਹ ਦੇਖੋ, ਟਾਈਮ ਹੋ ਗਿਆ 11 ਵੱਜ ਕੇ 58 ਮਿੰਟ।
ਅਗਲੀ ਡੇਟ ਤੇ ਆਏਗੀ।
ਤੇ ਹੁਣ ਲੱਗੇ ਆ ਚੱਲਣ ਆਪਾਂ। ਬਿਲਟੀਆਂ ਲੱਤੀਆਂ ਲੈ ਆਪਾਂ ਨੇ ਤੇ चलते हैं, करते हैं ਸਫ਼ਰ ਆਪਣਾ ਕੰਟੀਨਿਊ। ਜਿੰਨੀ ਮਿੰਟੂ ਕੋਲ ਗੱਡੀ ਚੱਲੀ, ਚਲਾਊਗਾ ਮਿੰਟੂ, ਤੇ ਫੇਰ ਆਪਾਂ ਨੂੰ ਠਾਲ ਲੂਗਾ। ਇੱਥੋਂ ਤੋਂ ਜਾਵਾਂਗੇ ਆਪਾਂ ਭੁਸਾਵਲ, ਭੁਸਾਵਲ ਤੋਂ ਚੜ੍ਹ ਜਾਂਗੇ ਆਪਾਂ ਮੇਨ ਰੋਡ ਤੇ। ਏਦਾਂ ਕਚਰ ਕਚਰ ਹੋਏ ਰਹੀ ਹੈ। ਉਹ ਗੱਡੀ ਵੀ ਭਰ ਗਈ।
ਅਗਲਾ ਉਹੋ ਜਿਹੀ ਉਹ ਕਰੇ, ਕਿਆ ਪਤਾ ਅਗਲਾ ਕਿਹੜੀ ਗੱਲ ਪਿੱਛੇ ਉਹ ਗਿਆ ਮਿਲਿਆ ਜੁਲਿਆ।
ਉਹ ਲੋਕ ਵਰਤਦੇ ਆ, ਜਿਹੜੇ ਸਾਡੇ ਲੋਕ ਚਲੇ ਜਾਂਦੇ ਆ, ਹਾਂ, ਉਹਨਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਅਸੀਂ ਕਦ ਵਰਤ ਹੋ ਜਾਂਦੇ ਆ। ਹਾਂ। ਇਹ ਹਿਸਾਬ ਨਾਲ ਵਰਤ ਜਾਂਦੇ ਆ। ਜੇਕਰ ਹੁਣ ਸਿੱਧੂ ਮੂਸੇਵਾਲਾ, ਉਹਨੂੰ ਭਾਨੇ ਸਿੱਧੂ ਨੇ ਕਿਹਾ, ਕਹਿੰਦਾ, ਪਹਿਲਾਂ ਉਹਦੇ ਨਾਲ ਤਾਂ ਉਹ ਭਾਨਾ ਸਿੱਧੂ।
ਹਾਂ, ਹਾਂ।
ਹਨਾ?
ਇੱਕ ਇੰਟਰਵਿਊ 'ਚ ਵੀ ਕਿਹਾ ਉਹਨੇ।
ਹਾਂ, ਜਿੱਦਣ ਉਹ ਕਾਂਗਰਸ 'ਚ ਚਲ ਗਿਆ, ਚਲ ਗਿਆ ਉੱਥੇ ਉਹ।
ਪੋਡਕਾਸਟ 'ਚ ਗੱਲ ਕੀਤੀ।
ਹਾਂ। ਤੇ ਮੁੜ ਕੇ ਉਹਨੇ ਉਹਨੂੰ ਫੋਨ ਕਰਿਆ, ਉਹ ਕਹਿੰਦਾ ਵੀ ਮੈਂ ਪ੍ਰਚਾਰ ਨਹੀਂ ਕਰ ਸਕਦਾ ਹੈਗਾ ਇਹ, ਕਿ ਮੁੜ ਕੇ ਆਹ ਆਉਂਦਾ ਟਾਰਗੇਟ ਸਾਰੇ 84 ਵਾਲੇ ਹੀ। ਹਾਂ। ਕਾਂਗਰਸ ਦੇ ਤਾਂ ਜੁਮੇ ਹੀ ਲੱਗਦਾ।
ਹਾਂ।
ਉਹ ਕਹਿੰਦਾ ਵੀ ਤੂੰ ਰਹਿਣ ਦੇ, ਤੈਂ ਵਰਤ ਹੋ ਜਾਣਾ। ਵਾਕਈ ਉਹ ਵਰਤ ਹੋ ਗਿਆ।
ਉਹਨੂੰ ਪਤਾ ਹੀ ਨਹੀਂ ਲੱਗਿਆ ਉਹ ਕਦ ਵਰਤ।
ਪਤਾ ਹੀ ਨਹੀਂ ਲੱਗਿਆ ਵੀ ਕਦ ਵਰਤ। ਦੇਖ, ਸੁਣ ਲੈ।
ਇੱਧਰ ਨੂੰ ਵੀ ਮੂੰਹ ਕਰ ਲਿਆ ਕਰ ਮਾੜਾ ਜਿਹਾ।
ਹੈਂ? ਅੱਛਾ, ਆਹ ਚੱਲ ਰਿਹਾ।
ਹਾਂ।
ਉਹ ਚੱਲੀ ਆਪਣਾ ਉਹ ਆਪਣਾ AK-47 ਚਲਾਈ ਸਿੱਧੂ ਨੇ।
ਹਾਂ।
ਹੈਨਾ?
ਹਾਂ।
ਤੇ ਉਹਨਾਂ ਨੂੰ ਜੀ ਸਦਕੇ ਪੁਲਿਸ ਵਾਲੇ ਨੇ ਫੜਾਤੀ ਉਹ।
ਹਾਂ।
ਹੈ ਤਾਂ ਉਹ ਸਰਕਾਰੀ ਹਥਿਆਰ ਤੇ ਉਹ।
ਹਾਂ, ਹਾਂ।
ਫਿਰ ਜੇ ਇੱਥੇ ਗੱਲ ਚਾਹੇ ਗਨਮੈਨ ਆ ਉਹਦਾ, ਚਾਹੇ ਕੁਝ ਵੀ ਹੈ, ਕਿਉਂ ਫੜਾਉਂਦੇ ਹੋ ਤੁਸੀਂ?
ਹਾਂ। ਹਾਂ।
ਅਸੀਂ ਤਾਂ ਇੱਕ ਨਾਰਮਲ ਇਨਸਾਨ ਹੈ।
ਹਾਂ।
ਜੇ ਤੁਸੀਂ ਸਾਡੇ ਨਾਲ ਕੱਲ੍ਹ ਨੂੰ ਸਰਕਾਰੀ ਗਨਮੈਨ ਲੱਗ ਗਏ, ਤਾਂ ਅਸੀਂ ਇਹ ਥੋੜ੍ਹੀ ਸਾਡੀ ਵੀ ਤੁਹਾਡੇ ਪਰ ਕੋਈ ਤੁਹਾਡੀ ਚੀਜ਼ ਫੜਨ ਦੀ ਅਹਿਮੀਅਤ ਹੋਊਗੀ।
ਹਾਂ। ਹਾਂ।
ਨਾ, ਬਿਲਕੁਲ ਨਹੀਂ ਹੈਗੀ। ਦੇਤੀ ਉਹਨਾਂ ਨੇ।
ਹਾਂ।
ਉਹਨੇ ਆਪਣਾ, ਉਹ ਤਾਂ ਸ਼ੌਂਕੀ ਹੈ ਹੀ ਤਾਂ।
ਹਾਂ।
ਉਹਨਾਂ ਨੇ ਕਹਿ ਤਾ ਵੀ ਹਾਂ ਵੀ ਚੱਲ ਤੂੰ ਦੇਖ ਲੈ ਚਲਾ ਕੇ ਭਾਈ।
ਹਾਂ।
ਉਹਨੇ ਕੱਢਤੀਆਂ। ਉਹਨਾਂ ਨੇ ਵੀਡੀਓ ਬਣਾ ਲਈ ਉਹਨਾਂ ਦੀ।
ਹਾਂ।
ਸਿੱਧੂ ਦੀ।
ਉੱਥੇ ਵੀ ਵਰਤ ਹੋਇਆ।
ਹਾਂ, ਉਹਨੇ ਵਾਇਰਲ ਕਰਤੀ। ਵਾਇਰਲ ਕਰੀ, ਹੋ ਗਿਆ ਮੋਟਾ ਕੇਸ। ਇੱਧਰ ਹਾਂ, ਰਾਜੇ ਵੜਿੰਗ ਨਾਲ ਉਹਦੀ ਹੈਗੀ ਤੀ।
ਮਤਲਬ ਸ਼ੁਰੂਆਤ ਹੋ ਗਈ।
ਜਦ ਉਹ ਕੇਸ ਕੂਸ ਚੱਲਿਆ, ਪਰਚਾ ਦਰਜ ਹੋ ਗਿਆ, ਉਹਨੇ ਫਿਰ ਉਹਨੂੰ ਕਿਹਾ ਵੀ ਕਰ ਇਹਦਾ ਹੱਲ ਕੋਈ। ਉਹਨੇ ਛੁਡਾ ਤਾ, ਉਹਦਾ ਹੱਲ ਕਰਤਾ। ਫਿਰ ਹਾਂ ਬਈ ਮੋਟੀ ਪੈ ਗਈ ਕਾਂਗਰਸ।
ਫੇਰ
ਪੈਣੀ ਹੁੰਦੀ ਉਹਦਾ।
ਉਹਨੇ ਮਤਲਬ ਉਹ ਸਮੇਂ ਦੀ ਉਸ ਟਾਈਮ ਉਹ ਸਰਕਾਰ ਤੀ ਉਹ, ਜੇ ਹੋਰ ਪਾਰਟੀ 'ਚ ਜਾਂਦਾ ਉਹ, ਉਹਦੇ ਪਰ, ਹਾਂ,
ਮਤਲਬ ਵਰਤ ਲਿਆ ਉੱਥੇ।
ਉਹਦੇ ਪਰ ਉਹਨੂੰ ਉਹ ਨਹੀਂ ਜਾਣਾ ਤਾ, ਮਤਲਬ ਪਰਚਾ ਨਹੀਂ ਉਹਦਾ ਰੱਦ ਹੋਣਾ ਤਾ, ਜੇ ਹੋਰ ਕਿਤੇ ਪਾਸੇ ਜਾਂਦਾ। ਜਿਹੜੀ ਸਮੇਂ ਦੀ ਸਰਕਾਰ ਸੀ, ਉਹਦੇ 'ਚ ਐਂਟਰ ਹੋ ਗਿਆ। ਤੇ ਕੁਛ ਭਾਈ ਹੁਣ ਪਤਾ ਨਹੀਂ ਰੱਬ ਜਾਣੇ ਸੱਚ ਹੈ ਬਾਈ ਝੂਠ ਹੈ। ਉਹਦਾ ਬਾਪੂ ਕਹਿੰਦਾ ਵੀ ਸ਼ੁਰੂ ਤੇ ਵੀ ਕਾਂਗਰਸੀ ਹੈ।
ਹਰਿਆਣਾ ਵਾਲੇ ਵਿੱਚ ਪਾਣੀ, ਪਾਣੀ ਕਹਿ ਰਹੇ ਥੋੜ੍ਹਾ।
ਉਹ ਪਾਣੀ ਦੀ ਤਾਂ ਗੱਲ ਹੀ ਨਹੀਂ ਚੱਲੀ, ਪਾਣੀ ਦੀ ਗੱਲ ਨਹੀਂ ਕਰ ਰਿਹਾ।
ਉਹ ਸ਼ੁਰੂ ਤੇ ਬਾਪੂ ਕਾਂਗਰਸੀ ਹੋਊਗਾ।
ਹਾਂ।
ਉਹਦਾ ਬਾਪ।
ਹਾਂ।
ਜਿੱਦਣ ਉਹਨੇ ਆਪਣਾ ਸਿਮਰਨਜੀਤ ਮਾਨ ਨੂੰ ਫੋਨ ਕਰਿਆ, ਉਹ ਦੱਸ ਰਿਹਾ ਸੀਗਾ ਉਹ ਆਪਣਾ ਦੂਸਰਾ, ਦੂਆ।
ਕੀ? ਪਾਣੀ, ਹਲਾ।
ਤਾਂ
ਪੀਣਾ ਹੀ, ਡੋਲੀ ਨਾ।
ਜਸ ਕੀ, ਕਿਆ ਨਾਮ ਹੈ ਯਾਰ ਉਹਦਾ?
ਜਸਕਰਨ ਗਰੇਵਾਲ।
ਜਸਕਰਨ ਗਰੇਵਾਲ।
ਹਾਂ।
ਉਹ ਉਹਦੇ ਉਦਣ ਘਰੇ ਆਏ ਉਹ।
ਹਾਂ।
ਹਨਾ? ਤਾਂ ਮੁੜ ਕੇ
ਹਾਂ, ਹਾਂ।
ਉਹ ਘਰੇ ਆਏ ਉੱਥੇ, ਤਾਂ ਮੁੜ ਕੇ ਉਹ ਕਹਿੰਦਾ ਉੱਥੇ ਉਹਨਾਂ ਨੂੰ ਡਾਇਰੈਕਟਲੀ ਵੀ ਮੇਰੀ ਗੱਲ ਕਰਾਓ, ਹਾਂ, ਮਾਨ ਸਾਹਿਬ ਨਾਲ।
ਹਾਂ।
ਚੱਲ, ਉਹਨੇ ਫੋਨ ਲਾਤਾ। ਹੁਣ ਅੱਜ ਜਸਕਰਨ ਗਰੇਵਾਲ ਕਹਿੰਦਾ ਨੀ, ਕਹਿੰਦਾ ਮੇਰਾ ਫੋਨ ਵੀ ਇਤਿਹਾਸਿਕ ਆ ਇਹ। ਹਾਂ। ਇਤਿਹਾਸਿਕ ਹੋ ਗਿਆ ਕਹਿੰਦਾ।
ਹਾਂ।
ਬਟਨਾਂ ਜਿਹੇ ਵਾਲਾ ਜਿਹਾ।
ਹਾਂ, ਹਾਂ।
ਸੀਗਾ ਉਹ।
ਆਹੋ।
ਤੋ ਬੁੱਛ ਨਹੀਂ ਕਰਦਾ।
ਮਤਲਬ ਉਹਨੇ ਉਹ ਤੋਂ ਪਹਿਲਾਂ ਵੀ ਜਦ ਭਿੰਡਰਾਂਵਾਲੇ ਸੰਤਾਂ ਦੀ ਉਹਨੇ ਉਹ ਆਪਣਾ 911 ਚ ਲਾਈ ਵੀ ਤੀ ਫੋਟੋ।
ਹਾਂ, ਉੱਪਰ ਫੋਟੋ ਲਾਈ ਵੀ ਤੀ।
ਉਹ ਕਹਿੰਦਾ ਮੈਨੂੰ ਇਹਨਾਂ ਨੇ ਕਿਹਾ ਵੀ ਇਹ ਲਾਹ ਦੇ ਆ।
ਹਾਂ।
ਕਾਂਗਰਸੀਆਂ ਨੇ।
ਹਾਂ, ਆਹ ਇਹੋ ਜਿਹੀ ਫੋਟੋ ਲਾਈ ਵੀ ਤੀ।
ਹਾਂ। ਇਹ ਉਹਦੇ ਨਾਲ ਉਹ ਤੀ।
ਮਾਲਕ ਦੀ।
ਹਾਂ।
ਕਹਾਣੀ ਹੈ ਅਗਲਾ ਕਹਿੰਦਾ।
ਦੀਪ ਸਿੱਧੂ ਔਰ ਆਪਣਾ ਸਨੀ ਦਿਓਲ ਦੀ।
ਹਾਂ, ਹਾਂ।
ਚਲੋ ਕੋਈ ਨਹੀਂ।
ਉਧਰੋਂ ਗੁਰਦਾਸਪੁਰ ਤੋਂ ਖੜਿਆ ਤਾ ਉਹ।
ਹਾਂ।
ਘੁੰਮਦਾ ਫਿਰਦਾ ਰਿਹਾ। ਉਹਨੇ ਮੁੜ ਕੇ ਅੰਦਰੋਂ ਕਿਤੇ ਮੀਟਿੰਗਾਂ ਕਰੀਆਂ।
ਹਾਂ, ਹਾਂ।
ਉਹਨੂੰ ਨਹੀਂ ਸਮਝ ਗਿਆ ਉਹ ਵੀ ਕਿਆ ਇਹਨਾਂ ਦੀ ਸੋਚ, ਜੋ ਵੀ ਆ।
ਹਾਂ।
ਆਪੇ ਦੱਸਦਾ ਤਾ।
ਹਾਂ, ਹਾਂ।
ਸਾਰੇ ਪੰਜਾਬ ਨੂੰ ਇਹ ਪਤਾ ਉਹਦਾ।
ਹਾਂ।
ਉਹ ਪੁੱਠਾ ਲਾਇਆ ਹੋਇਆ।
ਉਹ ਪੁੱਠਾ ਇੱਧਰ।
ਉਦੋਂ ਹੀ ਜਦ ਇਹ ਸਿੱਧੂ ਨੂੰ ਜਦ ਇਹਨਾਂ ਨੇ ਕਿਹਾ ਵੀ ਸੰਤਾਂ ਦੀ ਫੋਟੋ ਲਾਹ ਦੇ ਆ,
ਇੱਧਰ ਸਿੱਧੀ ਹੁੰਦੀ ਹੈ
ਹਾਂ।
ਮੁੜ ਕੇ ਫਿਰ ਬਦਲ ਗਿਆ ਉਹ।
ਹਾਂ।
ਉਹੀ ਤੇ ਕਹਿ ਰਿਹਾ।
ਫਿਰ ਪਤਾ ਲੱਗ ਗਿਆ ਵੀ ਕਿਆ ਸੋਚ ਇਹਨਾਂ ਦੀ।
ਇੱਧਰੋਂ ਸਿੱਧੀ ਹੁੰਦੀ ਹੈ, ਇੱਧਰੋਂ ਪੁੱਠੀ ਹੁੰਦੀ ਹੈ।
ਵੀ ਕਿਉਂ ਕਹਿ ਰਹੇ ਆ।
ਸਹੀ ਗੱਲ।
ਫਿਰ ਮੁੜ ਕੇ ਤਾਂ ਹੀ ਫਿਰ ਉਹਨੇ ਆਪਣਾ ਮਾਨ ਵਾਲੀ ਪਾਰਟੀ ਨਾਲ ਕਰ ਰਿਹਾ ਤਾ।
ਹਾਂ, ਉਹ ਸੋਚ ਪਤਾ ਲੱਗ ਗਈ ਤੀ।
ਹਾਂ, ਸੰਪਰਕ।
ਚੱਲ, ਮੈਂ ਤੇ ਕਮਾਲ ਵਾਲੀ ਗੱਲ ਆ।
ਹਾਂ, ਕਮਾਲ, ਉੱਥੇ ਮੰਦਰ ਬਣਾਇਆ।
ਬਣਾਇਆ ਉੱਥੇ।
ਸਾਊਦੀ ਅਰਬ।
ਨਹੀਂ, ਉਹ ਤੇ ਚਲੋ ਟ੍ਰੇਨ ਵਾਲੀ ਹੋ ਗਈ, ਪਰ ਉਹ ਭੋਲਾ ਕਹਿੰਦੇ ਕਿਡਨੈਪਡ ਵਾਲਾ, ਉਹ ਕੌਣ ਆ?
ਉਹ ਹੁਣ ਸਾਰੇ ਮੰਦਰ ਉੱਥੇ ਹੀ ਮੱਥਾ ਟੇਕਣ ਜਾਊਂਗੇ, ਜਿੱਥੇ ਹੋਊਗਾ।
ਕਿਡਨੈਪ ਹੋਇਆ।
ਆਹੋ, ਕਹਿੰਦੇ ਭਾਜੀ, ਕਹਿੰਦੇ ਭੋਲਾ ਕਿਡਨੈਪ ਕੀਤਾ ਹੋਇਆ ਤੇ ਤੀਜੀ ਅੱਖ ਖੁੱਲ ਜੇਗੀ ਜਿਹੜਾ ਜਾਏਗਾ।
ਠੀਕ ਹੈ, ਠੀਕ ਹੈ, ਜਿਹੜੀ ਆਹ ਵੀਡੀਓ ਪਾਈਆਂ ਵੀ ਆ ਨਾ, ਇਹਨੇ ਸਾਰੀਆਂ ਪੜ੍ਹ ਲਈਆਂ ਉੱਥੇ।
ਹੁਣ ਕਾਹਤੋਂ
ਮੈਂ ਯਾਰ ਭੋਲੇ ਬਾਬੇ ਨੂੰ ਕਿਡਨੈਪ ਕਰ ਲਿਆ, ਕਮਾਲ ਦੀ ਗੱਲ ਹੈ ਯਾਰ, ਦੱਸ।
ਨਾ ਹੁਣ ਜਿਹੜੀ ਟ੍ਰੇਨ ਬਣਾ ਰਹੇ ਭੈਣ ਚੋ ਮੈਟਰੋ ਥੱਲੇ ਨੂੰ।
ਓ ਯਾਰ, ਟ੍ਰੇਨ ਭੋਲੇ ਨੂੰ ਥੋੜਾ ਚੱਲੀ ਛਡਾਨ।
ਥੱਲੇ।
ਇਹਨੇ ਪਰਸੋਂ ਦਲਜੀਤ ਲੜਾਤਾ ਉਹਦੇ ਨਾਲ। ਮੈਂ ਮੁੜ ਕੇ ਇਹਨੂੰ ਕਿਹਾ ਵੀ ਉਹ ਐਂ ਕਰਿਆ।
ਹਾਂ, ਮੈਂ ਤੇ ਭੋਲੇ ਦੀ ਗੱਲ ਕਰਨਾ ਪਿਆ, ਟ੍ਰੇਨ ਨੂੰ ਫੜ ਕੇ ਬੈਠਾ ਵੀ ਟ੍ਰੇਨ 'ਚ ਹੀ ਟਾਇਲਾਂ ਲੱਦ ਕੇ ਚੱਲੋ।
ਗੱਲ ਸੁਣ ਲੈ।
ਮੈਂ ਤੈਨੂੰ ਕਹਿੰਦਾ ਦਲਜੀਤ ਪਰਸੋਂ ਪ੍ਰਧਾਨ ਮੰਤਰੀ ਨੂੰ।
ਟ੍ਰੇਨ ਚੱਲ ਰਹੀ ਹੈ ਇੱਕ ਸਮੁੰਦਰ ਦੇ ਵਿੱਚੇ ਵਿੱਚ। ਜਿਹਦਾ ਦਿਲ ਹੋਇਆ ਬੈਠ ਜਿਓ।
ਹਾਂਜੀ।
ਪ੍ਰਧਾਨ ਮੰਤਰੀ ਕੋਲ ਗਿਆ ਨਹੀਂ ਤਾਂ ਉਹ।
ਮਿਲਣਾ ਸੀ ਜੀ।
ਆਹੋ, ਇਹਨੇ ਲੜਾਤਾ। ਕਹਿੰਦਾ ਦਲਜੀਤ ਮੋਦੀ ਨਾਲ ਲੜ ਪਿਆ।
ਇਹ ਕਹਿੰਦਾ ਉਹਨੇ ਮਾਰੇ ਉਹਦੇ ਪਰ ਮੁੱਕੇ। ਵੱਜ ਵੀ ਰਹੇ ਆ। ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਉਹ ਵੀ ਐਂ ਬਣਾਇਆ ਵਾ।
AI ਨਾਲ।
ਆਟੋਮੈਟਿਕ।
ਹਾਂ।
ਮੈਂ ਦੇਖਿਆ ਇੱਕ ਨੇ ਨਾ, ਮੀਟਿੰਗ ਜੀ ਕਰਦਾ ਉਹਦੇ ਨਾਲ। ਕੋਈ ਗੱਲਬਾਤ ਕੋਈ ਨਹੀਂ ਹੋਈ, ਮਾੜੀ ਮੋਟੀ ਕਰੀ ਹੋਣੀ ਹੈ, ਸਾਲੇ ਕਿਸਾਨਾਂ ਬਾਰੇ ਥੋੜੀ ਕਰੀ ਹੋਣੀ ਹੈ, ਆਪਣੀ ਕਰਕੇ ਆ ਗਏ।
ਦੇਖੋ ਬਈ, ਪਾਲਸ਼ ਦਾ ਰਿਜ਼ਲਟ।
ਐਨ ਘੈਂਟ ਬਣ ਗਿਆ ਕੰਮ। ਕੱਲੀ ਕੱਲੀ ਚੀਜ਼ ਤੇ ਫੇਰਤੀ। ਹਾਂ, ਚਮਕ ਗਿਆ ਕੰਮ ਐਨ। ਐਨ ਕੰਮ ਕੋਰਾ ਕਰਤਾ ਪੂਰਾ। ਲੋ ਜੀ, ਅੱਜ ਗੱਡੀ ਤੇ ਪਾਲਿਸ਼ ਵੱਜ ਰਹੀ ਹੈ ਸਨਮਾਈਕੇ ਤੇ। ਕਹਿੰਦਾ ਚਮ ਚਮ ਕਰਨ ਲਾਉਣੀ ਹੈ ਐਨ ਪੂਰੀ। ਇੱਥੇ ਅੱਧੀ ਇੱਕ ਸਾਈਡ ਤਾਂ ਵੱਜ ਗਈ ਤੇ ਇੱਧਰ ਆ ਵੱਜ ਰਹੀ ਹੈ, ਤੇ ਆਹ ਸਾਈਡ ਰਹਿੰਦੀ ਹੈ ਇੱਧਰ ਵਾਲੀ। ਆਹ ਲਾਈਟਾਂ ਵੀ ਆਪਾਂ ਚੇਂਜ ਕਰਨੀਆਂ ਯਾਰ। ਇਹ ਲਾਈਟਾਂ ਨਾ ਇਹ ਪੁਰਾਣੇ ਮਾਡਲ ਦੀਆਂ, ਪੁਰਾਣੀਆਂ ਹੋ ਗਈਆਂ ਇਹ। ਉਹ ਸ਼ੀਸ਼ੇ ਸ਼ਾਸ਼ੇ ਟੁੱਟ ਗਏ। ਇਹ ਲਾਈਟਾਂ, ਇਹ ਸ਼ੀਸ਼ਾ ਸਾਨੂੰ ਮਿਲਿਆ ਨਹੀਂ ਹੈਗਾ, ਕਿਉਂਕਿ ਇਹ ਆਉਂਦੀਆਂ ਨਹੀਂ। ਹੁਣ ਕਹਿੰਦੇ ਹੁਣ ਨਵੀਆਂ ਹੋਰ ਡਿਜ਼ਾਈਨ ਦੀਆਂ ਆਉਣ ਲੱਗ ਗਈਆਂ। ਆਪਾਂ ਨੂੰ ਇਹ ਹੁੰਦਾ ਖੈਰ ਵੀ ਚੱਲ ਜਿਹੜੀਆਂ ਪਹਿਲਾਂ ਲੱਗੀਆਂ ਵੀ ਹੁੰਦੀਆਂ ਉਹਦੇ ਨਾਲ ਦੀਆਂ ਲਾਈਏ। ਆਹ ਚੰਬੜਿਆ ਵਾ ਨਾ ਪੂਰਾ, ਐਂ ਕੰਮ ਹੁੰਦੇ ਆ। ਇਹ ਵੀ ਸ਼ੌਂਕ ਨਾਲ ਹੁੰਦਾ ਕੰਮ, ਬਿਨਾਂ ਸ਼ੌਂਕ ਦੇ ਤਾਂ ਇਹ ਵੀ ਨਹੀਂ ਹੁੰਦਾ ਹੈਗਾ। ਕਿਉਂ? ਇਹ ਭੂਸ਼ਣ ਚ ਜ਼ਿਆਦਾ ਇਹਦੇ ਹੀ ਫਿਰ ਗਈ ਆਪਣੇ ਉੱਥੇ। ਭੂਸ਼ਣ ਚ ਜ਼ਿਆਦਾ ਮਿੱਟਖਾਨਾ ਚੜ੍ਹ ਗਿਆ ਤਾ ਪਰ ਕਾਲਸ ਅੰਦਰ ਕੈਬਨ ਚ। ਉੱਥੇ ਤਾਂ ਸਾਡੇ ਪਰ ਵੀ ਚੜ੍ਹ ਗਈ ਸੀ, ਸਾਡੇ ਪਰ ਤੇ ਬਹੁਤ ਔਖੀ ਉਤਰੀ ਹੈ। ਕੱਲ੍ਹ ਤਾਂ ਸਾਡੇ ਬੰਦਿਆਂ ਨੇ ਕੱਪੜੇ ਧੋਣੇ ਵਾਲਾ ਬੁਰਸ਼ ਫੇਰਿਆ ਤਾਂ ਕਾਲਸ ਉਤਰੀ ਹੈ, ਇੰਨੀ ਕਾਲਸ ਚੜ੍ਹੀ ਹੋਈ।
ਤੇ ਬਾਈ ਆਪਾਂ ਇਹ ਵਲੌਗ ਦਾ ਕਰਦੇ ਆਂ ਐਂਡ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਆਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।